ਦਾ ਸੇਵਾ ਕਰਦੇ ਕਰਦੇ ਇੱਕ ਦਿਨ ਇਸ਼ਨਾਨ ਪਏ ਕਰਾਉਂਦੇ ਨੇ। ਇਸ਼ਨਾਨ ਕਰਾਉਂਦੇ ਕਰਾਉਂਦੇ ਜਿਹੜੀ ਪੀੜ੍ਹੀ ਹੈ, ਪੀੜ੍ਹੀ ਤੇ ਬੈਠਦੇ ਹੁੰਦੇ ਆ ਨਾ ਆਪਾਂ, ਪੀੜ੍ਹੀ ਤੇ ਬੈਠ ਕੇ ਇਸ਼ਨਾਨ ਕਰਦੇ ਆ। ਜਦੋਂ ਉਸ ਪੀੜ੍ਹੀ ਦੇ ਉੱਤੇ ਬੈਠਣ ਲੱਗੇ ਨੇ ਤੇ ਬੈਠ ਕੇ ਕਹਿੰਦੇ ਇਸ਼ਨਾਨ ਕਰਦੇ, ਤੇ ਮਾਤਾ ਬੀਬੀ ਭਾਨੀ ਜੀ ਕਹਿੰਦੇ ਇਸ਼ਨਾਨ ਪਏ ਕਰਾਉਂਦੇ ਨੇ ਪਿਤਾ ਜੀ ਦਾ, ਤੇ ਉਸ ਸਮੇਂ ਸਤਿਗੁਰੂ ਜੀ ਆਪਣੇ ਨਿਜ ਸਰੂਪ, ਆਪਣੇ ਅਕਾਲ ਪੁਰਖ ਦੇ ਪਰਮ ਸਰੂਪ, ਕਿਉਂਕਿ ਸਾਕਾਰ ਸਰੂਪ ਗੁਰੂ ਅਮਰਦਾਸ, ਨਿਰਾਕਾਰ ਸਰੂਪ ਅਕਾਲ ਪੁਰਖ ਵਾਹਿਗੁਰੂ, ਉਹਦੇ ਵਿੱਚ ਆਪਣਾ ਧਿਆਨ ਜੋੜਨਾ ਕਰਦੇ ਨੇ। ਜਦੋਂ ਧਿਆਨ ਜੋੜਦੇ, ਧਿਆਨ ਜੁੜਦਾ ਹੈ, ਇਧਰੋਂ ਪੀੜ੍ਹੀ ਦਾ ਜਿਹੜਾ ਪਾਵਾ ਟੁੱਟ ਜਾਂਦਾ ਹੈ ਤੇ ਮੇਖ, ਤਿੱਖੀ ਮੇਖ ਉਹ ਰਹਿ ਜਾਂਦੀ ਹੈ ਇਕੱਲੀ। ਜਦੋਂ ਤਿੱਖੀ ਮੇਖ ਰਹਿ ਜਾਂਦੀ ਹੈ ਨਾ, ਤੇ ਬੀਬੀ ਭਾਨੀ ਜੀ ਜਦੋਂ ਪਾਵਾ ਟੁੱਟਦਾ ਤੇ ਆਪਣੇ ਪਾਵੇ ਦੇ ਥੱਲੇ ਆਪਣਾ ਪੈਰ ਕਰ ਦਿੰਦੇ ਨੇ। ਜਦੋਂ ਪੈਰ ਕਰਦੇ ਨੇ ਨਾ, ਤੇ ਜਦੋਂ ਉਹ ਮੇਖ ਵਿੱਚ ਦੀ ਨਿਕਲ ਕੇ ਧਰਤੀ ਦੇ ਲੱਗ